ਸਾਥੀ ਮਨਰਾਜ ਜੀ ਔਰ ਰਾਹੁਲ ਜੀ, ਲੇਡੀ ਮੈਮ ਜੀ ਔਰ ਅਨੀਤਾ ਮੈਮ ਜੀ ਯੋਗ ਤੇ ਤੁਹਾਡੇ ਸਹਿਯੋਗ ਕਰਨਗੇ ਔਰ ਡੈਮੋ ਦੇ ਵਿੱਚ ਜਿਹੜਾ ਹੈਗਾ ਮਨਰਾਜ ਜੀ ਮੰਚ ਤੇ ਮੇਰੇ ਨਾਲ ਨੇ। ਓਮ ਦਾ ਉਚਾਰਨ ਕਰਾਂਗੇ। ਸੁਖ ਆਸਨ ਦੇ ਵਿੱਚ ਬਹਿ ਜਾਣਾ ਹੈ। ਕਿਸੇ ਵੀ ਕੰਫਰਟੇਬਲ ਸੁਖ ਆਸਨ ਦੇ ਵਿੱਚ ਬੈਠਾਂਗੇ। ਗਿਆਨ ਮੁਦਰਾ ਦੇ ਵਿੱਚ ਬੈਠਦੇ ਹੋਏ ਅਸੀਂ ਜਿਹੜਾ ਹੈਗਾ ਤਿੰਨ ਵਾਰ ਓਮ ਦਾ ਉਚਾਰਨ ਕਰਾਂਗੇ। Come back. ਹੁਣ ਸਾਰੇ ਜਣਿਆਂ ਨੇ ਅਲਰਟ ਪੋਜੀਸ਼ਨ ਦੇ ਵਿੱਚ ਪੈਰਾਂ ਦੇ ਵਿੱਚ ਦੋ ਤੋਂ ਤਿੰਨ ਇੰਚ ਦਾ ਜਿਹੜਾ ਗੈਪ ਰੱਖਣਾ ਹੈ। ਦੋਨੋਂ ਹੱਥ ਕਮਰ ਦੇ ਨਾਲ ਬਿਲਕੁਲ ਸਮਾਨਿਆ, ਆਪਣੇ ਆਪ ਨੂੰ ਬਿਲਕੁਲ ਆਪਣੀ ਧੌਣ ਨੂੰ ਅੱਗੇ ਵੱਲ ਨੂੰ ਨਹੀਂ ਝੁਕਾਉਣਗੇ। ਬਾਕੀ ਜਿਹੜੇ ਹੈਗੇ ਆ ਆਪਣੀ ਧੌਣ ਨੂੰ ਫਾਰਵਰਡ ਕਰਦੇ ਹੋਏ, ਸਾਹ ਨੂੰ ਛੱਡਦੇ ਹੋਏ ਹੋਏ ਪਿੱਛੇ ਵੱਲ ਨੂੰ ਜਾਵਾਂਗੇ ਔਰ ਸਾਹ ਛੱਡਦੇ ਹੋਏ ਫਿਰ ਸਮਾਨਿਆ ਸਥਿਤੀ ਦੇ ਵਿੱਚ ਆਵਾਂਗੇ। ਇਸ ਅਭਿਆਸ ਨੂੰ ਦੋ ਸਾਹਮਣੇ ਰੱਖਣਾ ਹੈ। ਸਪਾਈਨ ਜਿਹੜੀ ਹੈਗੀ ਆ should be straight. ਆਪਣੇ ਮੋਢੇ ਦੇ ਨਾਲ ਜਿਹੜਾ ਹੈਗਾ ਆਪਣੇ ਕੰਨਾਂ ਨੂੰ ਟੱਚ ਕਰਨਾ ਹੈ ਔਰ ਸਾਹ ਛੱਡਦੇ ਹੋਏ ਫਿਰ ਸਮਾਨਿਆ ਸਥਿਤੀ ਦੇ ਵਿੱਚ ਆਉਣਾ ਹੈ। ਇਸੇ ਤਰ੍ਹਾਂ ਹੀ ਤੁਸੀਂ ਆਪਣੇ ਲੈਫਟ ਸਾਈਡ ਹੈ ਔਰ ਦੂਸਰੇ ਸਾਈਡ ਆਪੋਜ਼ਿਟ ਮਹਿਸੂਸ ਕਰਨਾ ਹੈ ਕਿ ਇਸ ਪਾਸੇ ਵੱਲ ਤੁਹਾਡੀ ਸਟ੍ਰੈਚਿੰਗ ਆਏ, ਨਾੜਾਂ ਦੇ ਵਿੱਚ ਖਿਚਾਵ ਆਵੇ। ਫਿਰ ਨੈਕਸਟ ਸੱਜੇ ਪਾਸੇ ਵੱਲ ਆਪਣੀ ਗਰਦਨ ਨੂੰ ਝੁਕਾਉਂਦੇ ਹੋਏ ਨੀਚੇ ਵੱਲ ਔਰ ਸਾਹ ਛੱਡਦੇ ਹੋਏ ਸੈਂਟਰ ਪਲੇਸ ਦੇ ਵਿੱਚ। ਇਸੇ ਤਰ੍ਹਾਂ ਇਸ ਕਿਰਿਆ ਨੂੰ ਜਿਹੜਾ ਹੈਗਾ ਦੋ ਤੋਂ ਤਿੰਨ ਵਾਰ ਦੁਹਰਾਵਾਂਗੇ।
ਬਸ ਠੀਕ ਹੈ ਸਰ, ਏਦਾਂ
ਸਾਹ ਜਿਹੜਾ ਹੈਗਾ ਉਹਦੇ ਤੇ ਬਿਲਕੁਲ ਨਜ਼ਰ ਰੱਖਣੀ ਹੈ।
ਕਮ ਬੈਕ, ਵਾਪਸ। ਨੈਕਸਟ, ਗ੍ਰੀਵਾ ਸ਼ਕਤੀ ਸੰਚਾਲਨ ਦੇ ਉੱਤੇ ਆਪਣੀ ਨੈਕ ਨੂੰ ਰੋਟੇਟ ਕਰਨਾ ਹੈ। ਜਿਨ੍ਹਾਂ ਨੂੰ ਗਰਦਨ ਦੇ ਵਿੱਚ ਪ੍ਰੋਬਲਮ ਹੈਗੀ ਹੈ, ਸਰਵਾਈਕਲ ਦੀ ਦਿੱਕਤ ਹੈਗੀ ਹੈ, ਉਹਨਾਂ ਨੇ ਆਪਣੀ ਧੌਣ ਨੂੰ, ਗਰਦਨ ਨੂੰ ਜਿਹੜਾ ਹੈਗਾ ਨੀਚੇ ਵੱਲ ਨਹੀਂ ਝੁਕਾਉਣਾ। ਹੁਣ ਪੂਰੀ ਬੋਡੀ ਨੂੰ ਹੋ ਸਕੇ ਤੇ ਆਪਣੇ ਦੋਵੇਂ ਬਾਹਾਂ ਜਿਹੜੀਆਂ ਹੈ ਕੰਨਾਂ ਦੇ ਨਜ਼ਦੀਕ ਲੈ ਕੇ ਜਾਓ ਤੇ ਪੂਰੀ ਬੋਡੀ ਨੂੰ ਤਾਣ ਦੋ ਉੱਪਰ ਵੱਲ। ਤੁਹਾਨੂੰ ਆਪਣੇ ਹੱਥ ਜਿਹੜੇ ਬਾਹਰ ਵੱਲ ਨੂੰ, ਪਾਮ ਫੇਸਿੰਗ ਜਿਹੜੀ ਹੈਗੀ ਹੈ ਬਾਹਰ ਵੱਲ ਨੂੰ ਹੋਵੇ, ਇਸ ਪੋਜੀਸ਼ਨ ਦੇ ਵਿੱਚ ਰੱਖਣਾ ਹੈ। ਪੇਟ ਨੂੰ ਅੰਦਰ ਵੱਲ ਖਿੱਚੋ। ਸਪਾਈਨ ਤੁਹਾਡੀ ਸਟ੍ਰੇਟ, ਸਪਾਈਨ ਤੁਹਾਡੀ ਸਿੱਧੀ ਹੋਣੀ ਚਾਹੀਦੀ ਹੈ। ਗਰਦਨ ਬਿਲਕੁਲ ਸਾਹਮਣੇ, ਗਰਦਨ ਬਿਲਕੁਲ ਝੁਕੀ ਨਹੀਂ ਹੋਣੀ ਚਾਹੀਦੀ। ਪੂਰੀ ਬੋਡੀ ਨੂੰ ਤਾਣੋ। ਕਲਾਸ ਦੇ ਵਿੱਚ ਜਿਹੜੇ ਜਾਂਦੇ ਆ ਉਹ ਕਰਨ, ਔਰ ਜਿਹੜੇ ਨਹੀਂ ਜਾ ਪਾ ਰਹੇ ਹੈਗੇ ਆ ਉਹ ਘਰ ਦੇ ਵਿੱਚ ਹੀ ਇਸ ਐਕਸਰਸਾਈਜ਼ ਨੂੰ ਕਰਨ। ਹੁਣ ਧੀਰੇ ਧੀਰੇ ਜਿਹੜੇ ਹੈਗੇ ਸਾਹਾਂ ਨੂੰ ਛੱਡਦੇ ਹੋਏ ਵਾਪਸ ਆਪਣੇ ਦੋਨਾਂ ਹੱਥਾਂ ਨੂੰ ਆਪਣੀ ਕਮਰ ਦੇ ਉੱਤੇ ਲੈ ਕੇ ਆਉਣਾ ਹੈ। ਆਪਣੇ ਦੋਨੇ ਹੱਥ ਜਿਹੜੇ ਹੈ ਬਾਹਾਂ ਇਹ ਪੋਜੀਸ਼ਨ ਦੇ ਵਿੱਚ ਪੂਰਾ ਵਜਨ ਜਿਹੜਾ ਹੈਗਾ ਮੋਢਿਆਂ ਤੇ ਪਏਗਾ। ਹੋਲਡਿੰਗ ਕਰੋ। One two three four five, come back, ਵਾਪਸ। ਹੁਣ ਫਿਰ ਤੋਂ ਦੁਹਰਾਵਾਂਗੇ। ਦੋਨਾਂ ਹੱਥਾਂ ਨੂੰ ਸਾਹ ਲੈਂਦੇ ਹੋਏ ਇਹ ਪੋਜੀਸ਼ਨ ਦੇ ਵਿੱਚ ਜਾਣਾ ਹੈ, ਹੋਲਡਿੰਗ ਕਰਨਾ ਹੈ। ਫਿਰ ਆਪਣੀ ਦੋਨਾਂ ਹਥੇਲੀਆਂ ਨੂੰ ਆਸਮਾਨ ਵੱਲ ਕਰਾਂਗੇ। ਦੋਨਾਂ ਬਾਹਾਂ ਨੂੰ ਫੋਲਡ ਕਰਦੇ ਹੋਏ ਆਪਣੇ ਕੰਧਿਆਂ ਦੇ ਉੱਤੇ ਰੱਖਾਂਗੇ। ਫੋਲਡ ਕਰੋ, ਬਿਲਕੁਲ ਗਰਦਨ ਸਿੱਧੀ, ਨਜ਼ਰਾਂ ਬਿਲਕੁਲ ਸਾਹਮਣੇ, ਸਟ੍ਰੇਟ ਰੋਡ ਹੈਡ ਵੱਲ। ਰੋਟੇਟ ਕਰਾਂਗੇ, ਪਿੱਛੇ ਵੱਲ ਲੈ ਕੇ ਜਾਣਾ ਹੈ, ਜਿਹਦੇ ਨਾਲ ਤੁਹਾਡਾ ਸ਼ੋਲਡਰ ਬਲੇਡ ਜਿਹੜੇ ਹੈਗੇ ਉਹਨਾਂ ਦੇ ਵਿੱਚ ਫਲੈਕਸੀਬਿਲਟੀ ਆਏ। ਕਲੌਕਵਾਈਜ਼ ਕੋਸ਼ਿਸ਼ ਕਰੋ ਕਿ ਤੁਹਾਡੀ ਜਿਹੜੀ ਐਲਬੋ ਆਪਸ ਦੇ ਵਿੱਚ ਟੱਚ ਹੋਵੇ। ਅਗਰ ਨਹੀਂ ਹੋ ਪਾ ਰਹੀ ਹੈ, ਕੋਈ ਗੱਲ ਨਹੀਂ, ਇਹਨੂੰ ਰੈਗੂਲਰ ਤੁਸੀਂ ਪ੍ਰੈਕਟਿਸ ਕਰੋਗੇ ਤਾਂ ਫਲੈਕਸੀਬਿਲਟੀ ਦੇ ਨਾਲ ਜਿਹੜੀ ਹੈਗੀ ਤੁਹਾਡੀ ਕੂਹਣੀ ਆਪਸ ਦੇ ਵਿੱਚ ਟੱਚ ਹੋਣਾ ਸਟਾਰਟ ਹੋ ਜਾਏਗੀ। ਪਹੁੰਚ ਚੁੱਕੇ ਹੈਗੇ ਆ, ਉਹ ਸਾਈਡ ਤੇ ਆਪਣੇ ਹੱਥਾਂ ਨੂੰ ਲੈਫਟ ਸਾਈਡ ਤੇ ਰੱਖ ਸਕਦੇ ਨੇ। ਹੋਲਡਿੰਗ ਕਰੋ, ਵੈਰੀ ਗੁੱਡ। ਕਮਰ ਦੇ ਉੱਤੇ ਖਿਚਾਵ ਜਿਹੜਾ ਆ ਰਿਹਾ ਹੈਗਾ ਉਹਨੂੰ ਮਹਿਸੂਸ ਕਰਨਾ। One two three four five, come back. ਪੇਟ ਦੀ ਗੈਸ ਵਾਸਤੇ ਔਰ ਤੁਹਾਡੇ ਬਲੱਡ ਸਰਕੂਲੇਸ਼ਨ ਵਾਸਤੇ holding. One two three four five, come back. ਸਵਾਸ ਛੱਡਦੇ ਹੋਏ ਵਾਪਸ।
ਫਿਰ ਉਸ ਤੋਂ ਬਾਅਦ ਆਪਣੇ ਪੈਰ ਨੂੰ ਹਿਲਾਓ, ਆਪਣੀਆਂ ਲੱਤਾਂ ਨੂੰ ਹਿਲਾਓ। ਧੀਰੇ ਧੀਰੇ ਆਪਣੇ ਹੱਥ ਦੀਆਂ ਉਂਗਲਾਂ ਨੂੰ ਹਿਲਾਉਣਾ ਹੈ, ਬਾਂਹ ਨੂੰ ਹਿਲਾਓ ਔਰ ਆਪਣੀ ਗਰਦਨ ਨੂੰ ਹਿਲਾਓ। ਹੁਣ ਸਰੀਰ ਜਿਹੜਾ ਹੈਗਾ ਬਿਲਕੁਲ ਢਿੱਲਾ ਛੱਡ ਦਿਓ। ਪੂਰਾ ਧਿਆਨ ਆਪਣੇ ਸਾਹਾਂ ਵੱਲ ਦਿੰਦੇ ਹੋਏ, ਕੰਸੰਟਰੇਟ ਕਰਦੇ ਹੋਏ, breathing pattern should be normal. ਪੂਰਾ ਧਿਆਨ ਆਪਣੇ ਸਾਹਾਂ ਵੱਲ, ਪੂਰਾ ਧਿਆਨ, ਸਾਹ ਲੈ ਰਹੇ ਹੈਗੇ, ਇਨਹੇਲ ਕਰ ਰਹੇ ਹੈ ਔਰ ਉਹਨੂੰ ਛੱਡ ਰਹੇ ਹੈ। ਇਸ ਢੰਗ ਦੇ ਨਾਲ ਇਸ ਚੀਜ਼ ਨੂੰ ਕਰਨਾ ਹੈ, ਜਿਹਦੇ ਨਾਲ ਤੁਹਾਡਾ ਪੂਰਾ ਸਰੀਰ ਜਿਹੜਾ ਹੈਗਾ ਸਥਿਰ ਹੈ, ਜਾਨ ਨਹੀਂ ਹੈ, सिर्फ और सिर्फ आपकी श्वास चल रही है। और धीरे धीरे आपने अपने पाँव को हिलाना है, अपने हाथ की फिंगर्स को हिलाना है और बाजू को हिलाना है।
ਵੱਲੋਂ, ਸਾਡੇ ਐਸਐਚਓ ਸਾਹਿਬ ਮੁਕੇਰੀਆਂ ਵੱਲੋਂ, ਤਹਿਸੀਲਦਾਰ ਸਾਹਿਬ ਮੁਕੇਰੀਆਂ, ਸਾਡੇ ਹੋਰ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਅਧਿਕਾਰੀ ਆਏ ਹੈ, ਸਾਡੇ ਪੱਤਰਕਾਰ ਸਾਹਿਬਾਨ ਤੇ ਸਾਰੇ ਜਿਹੜੇ ਅੱਜ ਇਸ ਮੰਚ ਤੇ ਇਕੱਠੇ ਹੋਏ ਹੈ, ਸਾਰਿਆਂ ਨੂੰ ਬਹੁਤ ਬਹੁਤ ਇਸ ਦਿਨ ਦੀ ਵਧਾਈ ਹੈ। ਬਾਕੀ ਤਾਂ ਸਾਰਾ ਇਸ ਜਿਹੜਾ ਦਿਨ ਹੈ, ਉਹਦੇ ਬਾਰੇ ਤੁਹਾਨੂੰ ਦੱਸਿਆ ਜਾ ਚੁੱਕਿਆ ਹੈ ਵੀ ਅੱਜ ਦਾ ਜਿਹੜਾ ਯੋਗ ਦਿਵਸ ਹੈ, ਉਹਦੀ ਕੀ ਮਹੱਤਤਾ ਹੈ। ਸੋ ਅੱਜ ਜੋ ਇਸ ਤਰੀਕੇ ਦਾ ਉਪਰਾਲਾ ਹੋਇਆ ਹੈ, ਬੜਾ ਵਧੀਆ ਲੱਗਿਆ ਹੈ। ਸਾਡੀ ਵੀ ਰੂਟੀਨ ਲਾਈਫ ਕਾਫੀ ਬਿਜ਼ੀ ਰਹਿੰਦੀ ਹੈ, ਪਰ ਅੱਜ ਦਾ ਜਿਹੜਾ ਸਾਡੇ ਨਾਲ ਟਾਈਮ ਸਮਾਂ ਜਿਹੜਾ ਬਤੀਤ ਕੀਤਾ ਹੈ, ਬੜੀ ਖੁਸ਼ੀ ਆਪਣੇ ਆਪ ਨੂੰ ਮਹਿਸੂਸ ਹੋਈ ਹੈ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਅਸੀਂ ਇੱਥੇ ਪੁੱਜੇ ਹੈਗੇ ਆ ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਵੀ ਇੱਥੇ ਅੱਜ ਇਹ ਸਭ ਤੋਂ ਜਿਹੜਾ ਇੰਪੋਰਟੈਂਟ ਡੇ ਹੈ ਯੋਗ ਦਿਵਸ, ਜੋ ਕਿ ਆਪਣੀ ਲਾਈਫ ਨਾਲ ਜੁੜਿਆ ਹੋਇਆ ਹੈ, ਉੱਥੇ ਇਕੱਠੇ ਹੋਏ ਹੋ। ਤੇ ਸਾਡੇ ਯੋਗਾ ਗੁਰੂ ਨੇ, ਜਿਨ੍ਹਾਂ ਨੇ ਅੱਜ ਸਾਨੂੰ ਬੜੇ ਚੰਗੇ ਮਹੱਤਵਪੂਰਨ ਜਿਹੜੇ ਸਾਨੂੰ ਅੱਜ ਯੋਗ ਟਿਪਸ ਦਿੱਤੇ ਹੈ। ਤੇ ਅਸੀਂ ਮੈਂ ਆਸ ਕਰਦਾ ਹਾਂ ਕਿ ਜਿੰਨੇ ਸਾਰੇ ਇੱਥੇ ਇਕੱਠੇ ਹੋਏ ਹੈ, ਕਿ ਅਸੀਂ ਵੀ ਆਪਣੀ ਲਾਈਫ ਦੇ ਵਿੱਚ ਡੇਲੀ ਚੀਜ਼ ਦੇ ਵਿੱਚ ਇਹਨੂੰ ਇੰਪਲੀਮੈਂਟ ਕਰਨਾ ਹੈ। ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਹਿੰਦ।
ਤੋਂ ਵੱਧ ਸੀਐਮ ਸਾਹਿਬ ਦਾ ਧੰਨਵਾਦ ਹੈ, ਮਾਨਯੋਗ ਅਹ, ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਉਪਰਾਲਾ ਕਰਕੇ ਸਾਡੇ ਪੰਜਾਬ ਨੂੰ ਇਹ ਦੇਣ ਦਿੱਤੀ ਹੈ, ਕਿਉਂਕਿ ਸਿਹਤ ਜਿਹੜੀ ਹੈ ਇਨਸਾਨ ਲਈ ਬਹੁਤ ਜ਼ਰੂਰੀ ਹੈ।
ਹੈਪੀ ਨਿਊ ਯਾਰ।
ਤੇ ਅੱਜ ਯੋਗ ਦਿਵਸ ਮਨਾਇਆ ਗਿਆ ਮੁਕੇਰੀਆਂ ਦੇ ਵਿੱਚ ਸਰ।
ਹਾਂ, ਪੰਜਾਬ ਸਰਕਾਰ ਵੱਲੋਂ ਬਹੁਤ ਹੀ ਵਧੀਆ ਜਿਹੜਾ ਹੈਗਾ ਉਪਰਾਲਾ ਹੈ ਔਰ ਪੂਰੇ ਪੰਜਾਬ ਨੂੰ ਜਿਹੜਾ ਹੈਗਾ ਯੋਗ ਦੇ ਨਾਲ ਜੋੜਨ ਲਈ ਪੰਜਾਬ ਸਰਕਾਰ ਜੋ ਕਦਮ ਪੁੱਟ ਰਹੀ ਹੈ, ਉਹਦੇ ਵਿੱਚ ਮੈਨੂੰ ਲੱਗਦਾ ਹੈਗਾ ਕਿ ਭਾਰਤ ਦੇ ਵਿੱਚ ਪੰਜਾਬ ਹੀ ਇੱਕ ਇਸ ਤਰ੍ਹਾਂ ਦਾ ਰਾਜ ਹੈਗਾ ਜਿਹੜਾ ਇਸ ਕਦਮ ਦੇ ਵਿੱਚ ਜਿਹੜਾ ਹੈਗਾ ਮੋਹਰੀ ਹੈ। ਔਰ ਪੰਜਾਬ ਦਾ ਹਰ ਲੋਕ ਹਰ ਲੋਕ ਜਿਹੜੇ ਹੈਗੇ ਤੰਦਰੁਸਤ ਰਹਿਣ, ਸਵਸਥ ਰਹਿਣ, ਉਸ ਵਾਸਤੇ ਜਿਹੜਾ ਹੈਗਾ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਤੇ ਜੋ ਕਲਾਸਾਂ ਚੱਲ ਹੀ ਰਹੀਆਂ, ਪਿੰਡਾਂ ਦੇ ਵਿੱਚ ਵੀ ਗਿਆਰਾਂ ਸੌ ਛਿਆਨਵੇਂ ਪਿੰਡ ਜਿਹੜੇ ਹੈਗੇ ਹੈ, ਟੀਚਾ ਰੱਖਿਆ ਹੈਗਾ ਕਿ ਉਹਨਾਂ ਪਿੰਡਾਂ ਤੱਕ ਜਿਹੜੇ ਹੈਗੇ ਆ ਯੋਗ ਪਹੁੰਚਾਇਆ ਜਾਏ ਔਰ ਪੰਜ ਲੱਖ ਲੋਕਾਂ ਨੂੰ ਜਿਹੜਾ ਹੈਗਾ ਜੋੜਨ ਦਾ ਟੀਚਾ ਹੈ, ਜਿਹਦੇ ਨਾਲ ਇਸ ਟਾਈਮ ਦੋ ਲੱਖ ਲੋਕ ਜਿਹੜੇ ਹੈਗੇ ਜੋੜ ਚੁੱਕੀ ਹੈ ਪੰਜਾਬ ਸਰਕਾਰ ਯੋਗਾ ਦੇ ਨਾਲ। ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੈਗਾ ਪੰਜ ਲੱਖ ਲੋਕ ਹੋਰ ਜਿਹੜੇ ਹੈਗੇ ਆ ਯੋਗ ਦੇ ਨਾਲ ਜੋੜ ਕੇ ਪੰਜਾਬ ਨੂੰ ਸਿਹਤਮੰਦ ਪੱਖੋਂ ਜਿਹੜਾ ਹੈਗਾ ਨਿਰੋਗ ਅਤੇ ਵਧੀਆ ਸੂਬਾ ਜੋ ਬਣਾਉਣ ਦੀ ਮੁਹਿੰਮ ਹੈ, ਉਹ ਮੈਨੂੰ ਲੱਗਦਾ ਪੰਜਾਬ ਸਰਕਾਰ ਇਹਦੇ 'ਤੇ ਪੂਰਾ ਜਿਹੜਾ ਹੈਗਾ ਕਾਮਯਾਬ ਹੋਏਗੀ, ਸਫਲ ਹੋਏਗੀ। ਔਰ ਮੈਂ ਤੁਹਾਨੂੰ ਆਪਣੇ ਯੋਗ ਜੋ ਮੁਕੇਰੀਆਂ ਵਿੱਚ ਮਨਾਇਆ ਗਿਆ ਹੈ, ਉਹਦੇ ਵਿੱਚ ਪੂਰਾ ਪ੍ਰਸ਼ਾਸਨ ਦਾ ਸਹਿਯੋਗ ਰਿਹਾ ਹੈ, ਪ੍ਰਸ਼ਾਸਨ ਨੇ ਪੂਰਾ ਸਾਡੇ ਨਾਲ ਸਹਿਯੋਗ ਕੀਤਾ ਹੈ ਅਤੇ ਯੋਗ ਨੂੰ ਜਿਹੜਾ ਹੈ ਮੁਕੇਰੀਆਂ ਦੇ ਵਿੱਚ ਵੀ ਅਸੀਂ ਜਿਹੜਾ ਹੈਗਾ ਹਰ ਪਿੰਡ, ਹਰ ਸ਼ਹਿਰ ਤੱਕ ਜਿਹੜਾ ਹੈਗਾ ਗਲੀ ਗਲੀ ਪਹੁੰਚਾਉਣ ਦੇ ਵਿੱਚ ਜਿਹੜਾ ਹੈਗਾ ਦ੍ਰਿੜ ਸੰਕਲਪ ਹੈਗੇ ਆ ਅਤੇ ਸਮਾਜ ਅਤੇ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਅਸੀਂ ਲੋਕਾਂ ਨੂੰ ਸਿਹਤ ਪੱਖੋਂ ਜਿਹੜਾ ਹੈਗਾ ਹੋਰ ਮੈਸੇਜ ਜਿਹੜਾ ਹੈਗਾ ਯੋਗ ਦੇ ਰੂਪ ਵਿੱਚ ਦਿੰਦੇ ਰਵਾਂਗੇ, ਜਿਸ ਨਾਲ ਲੋਕ ਜਿਹੜੇ ਹੈਗੇ ਆ ਤੰਦਰੁਸਤ ਅਤੇ ਸਵਸਥ ਰਹਿਣ। ਧੰਨਵਾਦ।
ਜੇ ਕਿਤੇ ਅਸੀਂ ਗੱਲ ਕਰੀਏ ਤੇ ਇੱਕੀ ਜੂਨ ਕਿਉਂ ਚੁਣਿਆ ਗਿਆ ਹੈ ਦਿਨ, ਸਪੈਸ਼ਲ ਦਿਨ ਹੈ ਇਹ, ਦੇ- ਇਹ ਦਿਵਸ ਮਨਾਇਆ ਜਾਂਦਾ ਯੋਗ ਦਿਵਸ?
ਹਾਂ, ਇਸ ਕਰਕੇ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਸਤੰਬਰ ਦੇ ਵਿੱਚ ਮੋਦੀ ਜੀ ਜੋ ਹੈ ਪ੍ਰਧਾ ਭਾਰਤ ਦੇ ਪ੍ਰਧਾਨ ਮੰਤਰੀ ਯੂ ਐਨ ਓ ਦੇ ਵਿੱਚ ਜਦੋਂ ਗਏ ਤੇ ਇੱਕ ਸੌ ਸਤੱਤਰ ਦੇਸ਼ਾਂ ਨੇ ਜਿਹੜਾ ਹੈਗਾ ਸਹਿਮਤੀ ਵਿਅਕਤ ਕੀਤੀ, ਜਿਹਦੇ ਵਿੱਚੋਂ ਚਾਲੀ ਦੇਸ਼ ਜਿਹੜੇ ਸੀਗੇ ਮੁਸਲਿਮ ਕੰਟਰੀਆਂ ਸੀਗੀਆਂ। ਅਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਜਦੋਂ ਇੱਕੀ ਜੂਨ ਜਿਹੜਾ ਹੈਗਾ ਰੱਖਿਆ ਗਿਆ, ਕਿਉਂਕਿ ਇਸ ਦਿਨ ਬਹੁਤ ਵੱਡਾ ਦਿਨ ਹੁੰਦਾ ਹੈਗਾ ਇਹ। ਨੰਬਰ ਦੋ ਦੇ ਉੱਤੇ ਜਦੋਂ ਉਸ ਦਿਨ ਮਨਾਇਆ ਗਿਆ ਤੇ ਤਕਰੀਬਨ ਇੱਕ ਸੌ ਬਾਨਵੇਂ ਕੰਟਰੀਆਂ ਜਿਹੜੀਆਂ ਦੇਸ਼ ਜਿਹੜੇ ਹੈਗੇ ਉਹਨਾਂ ਨੇ ਸ਼ਮੂਲੀਅਤ ਕੀਤੀ। ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਦੋ ਹਜ਼ਾਰ ਪੰਦਰਾਂ ਤੋਂ ਸਟਾਰਟ ਹੋਇਆ ਹੈ ਅਤੇ ਅੱਜ ਦੋ ਹਜ਼ਾਰ ਪੱਚੀ ਹੈ, ਗਿਆਰ੍ਹਵਾਂ ਇੰਟਰਨੈਸ਼ਨਲ ਯੋਗਾ ਡੇ ਜਿਹੜਾ ਹੈਗਾ ਮਨਾ ਰਹੇ ਹਾਂ ਅਸੀਂ, ਜਿਹੜਾ ਪੰਜਾਬ ਦੇ ਵਿੱਚ ਨਹੀਂ, ਭਾਰਤ ਦੇ ਵਿੱਚ ਨਹੀਂ, ਪੂਰੇ ਵਿਸ਼ਵ ਦੇ ਵਿੱਚ ਜਿਹੜਾ ਹੈਗਾ ਇਹਦਾ ਰੂਪ ਜਿਹੜਾ ਹੈਗਾ ਬਹੁਤ ਵਿਸ ਵਿਕਸਿਤ ਹੋ ਚੁੱਕਿਆ, ਵਿਸਤਾਰ ਆਪਣਾ ਰੂਪ ਲੈ ਚੁੱਕਿਆ ਹੈ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੈਗਾ ਅਸੀਂ ਇਸ ਮੁਹਿੰਮ ਨੂੰ ਜਿਹੜਾ ਹੈਗਾ ਜ਼ਰੂਰ ਸਫਲ ਕਰਾਂਗੇ।
ਧੰਨਵਾਦ, Thank you.
ਧੰਨਵਾਦ।
ਨਸ਼ਿਆਂ ਦੇ ਖਾਤਮੇ ਦੇ ਨਾਲ ਨਾਲ ਅੱਜ ਅੰਤਰਰਾਸ਼ਟਰੀ ਯੋਗਾ ਦਿਵਸ ਦੀ ਥੀਮ ਦਾ ਭੇਜ ਕੇ ਲੋਕਾਂ ਦੀ ਸਿਹਤ ਨੂੰ ਸਿਹਤਮੰਦ ਰੱਖਣ ਵਾਸਤੇ ਅੱਜ ਆਰਮੀ ਗਰਾਉਂਡ ਮੁਕੇਰੀਆਂ ਵਿਖੇ ਸਬ ਡਿਵੀਜ਼ਨ ਮੁਕੇਰੀਆਂ ਦੇ ਅਤੇ ਤਲਵਾੜੇ ਦੇ ਇੱਥੇ ਹਾਜ਼ਰ ਵਿਅਕਤੀਆਂ ਵਿੱਚ ਯੋਗ ਦਿਵਸ ਮਨਾਇਆ ਗਿਆ ਵਾ। ਜੋ ਪੰਜਾਬ ਸਰਕਾਰ ਵੱਲੋਂ ਟੀਮ ਭੇਜੀ ਗਈ ਆ, ਕਾਫੀ ਕੁਝ ਸਿੱਖਣ ਨੂੰ ਮਿਲਿਆ ਵਾ, ਜਿਹਦੇ ਨਾਲ ਲੋਕਾਂ ਦੀ ਸਿਹਤ ਜਿਹੜੀ ਤੰਦਰੁਸਤ ਹੋ ਸਕਦੀ ਹੈ।
ਅੱਜ ਜਿਹੜੀ ਇੱਥੇ ਮੰਚ ਤੇ ਸਾਰੀ ਆਰਮੀ ਗਰਾਊਂਡ ਦੇ ਵਿੱਚ ਕਾਫੀ ਲੋਕਾਂ ਨੇ ਉਤਸ਼ਾਹਤ ਕਰਕੇ ਜਿਹੜਾ ਇਹ ਯੋਗ ਦਿਵਸ ਦੀਆਂ ਜਿਹੜੀਆਂ ਵਿਧੀਆਂ ਹੈਗੀਆਂ ਉਹ ਪ੍ਰਗਟ ਕੀਤੀਆਂ, ਤੇ ਉਮੀਦ ਕਰਦਾ ਹਾਂ ਵੀ ਲੋਕ ਜਾ ਕੇ ਆਪਣੇ ਆਪਣੇ ਘਰਾਂ ਦੇ ਵਿੱਚ, ਆਪਣੇ ਆਪਣੇ ਜਿੱਥੇ ਮਰਜ਼ੀ ਜਾ ਕੇ ਕਿਸੇ ਸਮੇਂ ਵੀ ਕਰ ਸਕਦੇ ਆ, ਜਿਹੜੇ ਕਿ ਸਿਹਤ ਉਹਨਾਂ ਦੀ ਤੰਦਰੁਸਤ ਰਹਿ ਸਕਦੀ ਹੈ।
ਓਕੇ ਜੀ, thank you very much. ਅੱਜ ਯੋਗਾ ਦਿਵਸ ਮਨਾਇਆ ਗਿਆ।
ਜੀ, ਮੇਰਾ ਨਾਮ ਨੀਲਮ ਹੈ ਔਰ ਅਸੀਂ ਪ੍ਰੀਕੇ ਗਰੁੱਪ ਦੇ ਹੈਗੇ ਨੇ। ਯੋਗਾ ਦਿਵਸ ਅੱਜ ਇੱਕੀ ਜੂਨ ਨੂੰ ਬਹੁਤ ਵਧੀਆ ਮਨਾਇਆ ਗਿਆ ਹੈ ਔਰ ਸਾਰੇ ਵਿਸ਼ਵ ਦੇ ਵਿੱਚ ਬਹੁਤ ਵਧੀਆ ਲੱਗਾ। ਇਹ ਪ੍ਰੋਗਰਾਮ ਹਰ ਸਾਲ ਹੋਣਾ ਚਾਹੀਦਾ ਔਰ ਮਨਾਉਣਾ ਚਾਹੀਦਾ ਹੈ। ਆਪਣਾ ਯੋਗਾ ਸਰ ਦੇ ਬਹੁਤ ਬਹੁਤ ਧੰਨਵਾਦ ਆ ਅਸੀਂ, ਜਿਨ੍ਹਾਂ ਨੇ ਸਾਨੂੰ ਯੋਗਾ ਦੇ ਪਿੱਛੇ ਲਾਇਆ ਹੈ।
ਮੋਦੀ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ।